ਫਿਰੋਜ਼ਪੁਰ ਵਿੱਚ ਲਗਾਤਾਰ ਪਿਛਲੇ ਦੋ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਦੇ ਚਲਦਿਆਂ ਇੱਕ ਗਰੀਬ ਦੇ ਮਕਾਨ ਦੀ ਡਿੱਗੀ ਛੱਤ, ਮਹਿਲਾ ਤੇ ਉਸ ਦਾ ਬੇਟਾ ਛੱਤ ਦੇ ਮਲਬੇ ਹੇਠ ਆਉਣ ਕਾਰਨ ਜ਼ਖਮੀ। ਪੰਜਾਬ ਦੇ ਕਈ ਇਲਾਕਿਆਂ ਵਿੱਚ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਤੇਜ਼ ਬਰਸਾਤ ਹੋ ਰਹੀ ਹੈ। ਜੇਕਰ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਇੱਥੇ ਵੀ ਪਿਛਲੇ ਦੋ ਦਿਨਾਂ ਤੋਂ ਭਾਰੀ ਬਰਸਾਤ ਨੇ ਲੋਕਾਂ ਦੇ ਲਈ ਆਫਤ ਬਣ ਕੇ ਆਈ ਹੈ। ਇਸ ਬਰਸਾਤ ਨਾਲ ਸੜਕਾਂ ਉੱਪਰ ਪਾਣੀ ਭਰ ਗਿਆ ਹੈ, ਜਿਸ ਨਾਲ ਕਈ ਰਸਤਿਆਂ ਦੀ ਆਵਾਜਾਈ ਵੀ ਠੱਪ ਹੋ ਰਹੀ ਹੈ। ਇਸ ਬਰਸਾਤ ਨੇ ਫਿਰੋਜ਼ਪੁਰ ਸ਼ਹਿਰ ਦੀ ਬਸਤੀ ਭੱਟੀਆਂ ਵਾਲੀ ਦੇ ਇੱਕ ਪਰਿਵਾਰ ਦੇ ਸਿਰ ਤੇ ਬਣੀ ਉਹਨਾਂ ਦੇ ਘਰ ਦੀ ਛੱਤ ਖੋਹ ਲਈ ਹੈ। ਗਰੀਬ ਮਹਿਲਾ ਤੇ ਉਸ ਦਾ ਪੁੱਤਰ ਰਾਤ ਨੂੰ ਘਰ ਦੇ ਅੰਦਰ ਸੌ ਰਹੇ ਤਾਂ ਉਹਨਾਂ ਉੱਪਰ ਅਸਮਾਨ ਤੋਂ ਤੇਜ਼ ਬਰਸਾਤ ਹੋਣ ਲੱਗੀ ਲੱਗ ਗਈ ਤਾਂ ਅਚਾਨਕ ਉਹਨਾਂ ਦੇ ਘਰ ਦੀ ਛੱਤ ਉਹਨਾਂ ਦੇ ਉੱਪਰ ਆ ਡਿੱਗੀ, ਜਿਸ ਨਾਲ ਗਰੀਬ ਮਹਿਲਾ ਤੇ ਉਸ ਦਾ ਬੇਟਾ ਛੱਤ ਦੇ ਮਲਬੇ ਹੇਠ ਆ ਗਏ ਤੇ ਦੋਨਾਂ ਨੂੰ ਸੱਟਾਂ ਲੱਗੀਆਂ ਹਨ। ਹੁਣ ਗਰੀਬ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਕਰ ਰਹੀ ਸੀ ਤੇ ਉੱਤੇ ਉਹਨਾਂ ਦੇ ਇੱਕ ਨਵੀਂ ਮੁਸੀਬਤ ਆ ਡਿੱਗੀ। ਗਰੀਬ ਪਰਿਵਾਰ ਦੇ ਆਂਢ ਗੁਆਂਢ ਵਾਲਿਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਕੁਝ ਮੁਆਵਜ਼ਾ ਦਿੱਤਾ ਜਾਵੇ, ਜੋ ਉਹਨਾਂ ਦੇ ਘਰ ਦੀ ਛੱਤ ਦੁਬਾਰਾ ਬਣ ਸਕੇ, ਉਹਨਾਂ ਦਾ ਗੁਜ਼ਾਰਾ ਹੋ ਸਕੇ।
ਹਾਂਜੀ ਵੀਰੇ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੋਨੀਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਹ ਭੰਡਾਰੀਆਂ ਵਾਲੀ ਗਲੀ ਦੇ।
ਕੀ ਸਾਰੀ ਗੱਲ ਕੀ ਹੋਈ ਹੈ ਜੀ ਜਿਹੜੀ ਛੱਤ ਡਿੱਗੀ ਹੈ?
ਇਹ ਨਾ ਵੀਰੇ, ਸੱਤ ਪੰਜ ਘੰਟੇ ਨਾ ਮੀਂਹ ਪੈਂਦਾ ਰਿਹਾ, ਪੈਂਦਾ ਰਿਹਾ। ਅਸੀਂ ਰੋਟੀ ਖਾ ਰਹੀਆਂ ਸੀ ਦੋਨੇ ਦੋਨੇ ਪਈਆਂ ਹੋਈਆਂ ਸੀ ਤੋ ਇੱਕੋ ਵਾਰੀ ਛੱਤ ਸਾਡੀ ਡਿੱਗ ਪਈ ਸਾਡੇ ਤੇ, ਸਾਨੂੰ ਪਤਾ ਨਹੀਂ ਲੱਗਾ ਤੇ ਚੀਕਾਂ ਚੁੱਕਾ ਮਾਰੀਆਂ ਨੇ, ਫਿਰ ਆਂਢ ਗੁਆਂਢ ਆਇਆ, ਉਹਨਾਂ ਨੇ ਸਾਨੂੰ ਕੱਢਿਆ ਹੈ। ਸਾਡਾ ਕੋਈ ਵੀ ਨਹੀਂ ਹੈਗਾ।
ਕੰਮ ਕਾਰ ਕਰਨ ਵਾਲਾ ਕੋਈ ਘਰ 'ਚ?
ਕੋਈ ਵੀ ਨਹੀਂ ਆ। ਅਸੀਂ ਦੋ ਜਣੇ ਹੀ ਆ, ਇੱਕ ਮੇਰਾ ਬੇਟਾ ਤੇ ਇੱਕ ਮੈਂ। ਬਸ ਘਰਾਂ ਘੁਰਾਂ ਦਾ ਕੰਮ ਕਰਦੇ।
ਜੀ।
ਇੱਕ ਗੁੱਡੀਆ ਸੀ, ਇੱਕ ਮੈਂ ਸੀ। ਉਹ ਭਣੇਵੀਂ ਆਈ ਹੋਈ ਸੀ ਰਹਿਣ ਵਾਸਤੇ, ਭੈਣ ਦੀ ਗੁੱਡੀਆ ਸੀ।
ਹੁਣ ਕਿਸ ਤਰ੍ਹਾਂ ਤੁਸੀਂ ਮੰਗ ਕਰਦੇ ਹੋ ਕੋਈ ਸਰਕਾਰ ਤੋਂ?
ਹਾਂਜੀ, ਸਾਡਾ ਘਰ ਪਵਾਇਆ ਜਾਵੇ। ਸਾਡਾ ਕੋਈ ਕਮਾਉਣ ਵਾਲਾ ਨਹੀਂ ਵੀਰੇ ਹੈਗਾ, ਬਸ ਇਹੋ ਹੀ ਬੇਨਤੀ ਹੈ।
ਭਾਜੀ, ਕੀ ਨਾਮ ਆਪਣਾ ਜੀ?
ਓਮ ਪ੍ਰਕਾਸ਼ ਜੀ।
ਕਿੱਥੇ ਰਹਿੰਦੇ ਹੋ?
ਬਸਤੀ ਪਟਿਆਲੀ, ਭੰਡਾਰੇ ਵਾਲੀ ਗਲੀ ਵਿੱਚ।
ਜਿਹੜੀ ਤੁਹਾਡੇ ਗੁਆਂਢ ਦੇ ਵਿੱਚ ਛੱਤ ਡਿੱਗਣ ਦੀ ਸੰਭਾਵਨਾ ਮਿਲੀ ਹੈ, ਕੀ ਕਾਰਨ ਕੀ ਹੈ?
ਇਹਨਾਂ ਦੀ ਮਾਲੀ ਹਾਲਤ ਵਿਚਾਰਿਆਂ ਦੀ ਬਹੁਤ ਖਸਤਾ, ਇਹਨਾਂ ਦੇ ਕਮਾਉਣ ਵਾਲਾ ਕੋਈ ਨਹੀਂ ਹੈਗਾ। ਅੱਗੇ ਵੀ ਦੋ ਚਾਰ ਵੀ ਆਏ ਨੇ ਵਿਚਾਰਿਆਂ ਦੀ, ਇਹਨਾਂ ਦੇ ਬਾਲਿਆਂ ਦੀ ਛੱਤਾਂ ਤੇ ਕਹਿ ਕਹਾ ਕੇ ਕੋਈ ਵੀ ਇਹਨਾਂ ਨੂੰ ਸਰਕਾਰ ਨੇ ਮਦਦ ਨਹੀਂ ਦਿੱਤੀ।
ਤੇ ਇਹ ਵਿਚਾਰਿਆਂ ਦੀ ਛੱਤ ਇਹਨਾਂ ਦੀ ਬਹੁਤ ਕਮਜ਼ੋਰ ਸੀ। ਇਹ ਰਾਤ ਨੂੰ ਜਦੋਂ ਅਸੀਂ ਰੋਟੀ ਖਾ ਰਹੇ ਸੀ ਤੇ ਇਹਨਾਂ ਦੀ ਛੱਤ ਬਹੁਤ ਬੁਰੀ ਤਰ੍ਹਾਂ ਡਿੱਗੀ ਹੈ। ਇਹਨਾਂ ਦੀ ਬਚਣ ਦੀ ਸੰਭਾਵਨਾ ਨਹੀਂ ਸੀ, ਪਰ ਮਾਲਕ ਨੇ ਇਹਨਾਂ ਨੂੰ ਫਿਰ ਵੀ ਬਚਾ ਲਿਆ। ਅਸੀਂ ਗੁਆਂਢ ਆਂਢ ਚੋਂ ਆਣ ਕੇ ਭੱਜ ਭਜਾ ਕੇ ਮੁੰਡਿਆਂ ਨੂੰ ਇਕੱਠਾ ਕਰਕੇ ਇਕੱਠੇ ਕੁੱਠੇ ਕਰਕੇ ਇਹਨਾਂ ਨੂੰ ਬਚਾਇਆ ਗਿਆ, ਕੱਢਿਆ ਗਿਆ।
ਮੁੰਡੇ ਇਕੱਠੇ ਕੁੱਠੇ ਕਰਕੇ ਸਾਰਿਆਂ ਨੂੰ।
ਕੱਢਣ ਤੋਂ ਬਾਅਦ ਅਸੀਂ ਇਹਨੂੰ ਹਸਪੀਟਲ ਲਗਾਏ ਤੇ ਇਹਨਾਂ ਦੇ ਵਿਚਾਰਿਆਂ ਦੇ ਮਾੜਾ ਮੋਟਾ ਡਾਕਟਰਾਂ ਨੇ ਮਲਮ ਪੱਟੀ ਕਰਕੇ ਇਹਨਾਂ ਨੂੰ ਘਰੇ ਵਾਪਸ ਭੇਜ ਦਿੱਤਾ ਹੈ।
ਇਹ ਕਿੰਨੇ ਸਮ ਕਿੰਨੇ ਟਾਈਮ ਦਾ ਹੈਗਾ ਸੀ ਟਾਈਮ?
ਇਹ ਸਾਢੇ ਕੁ ਨੌ ਦਾ ਟਾਈਮ ਸੀ ਜੀ।
ਬਹੁਤ ਬਾ- ਤੇਜ਼ ਬਾਰਿਸ਼ ਸੀ।
ਬਹੁਤ ਤੇਜ਼ ਬਾਰਿਸ਼ ਸੀ, ਚਾਰ ਪੰਜ ਘੰਟੇ ਬਾਰਿਸ਼ ਪਈ ਜੀ।
ਹਾਂ।
ਇਹਦੇ ਨਾਲ ਵਿਚਾਰਿਆਂ ਦੀ ਇਹਨਾਂ ਦੀ ਮਾਲੀ ਹਾਲਤ ਬਹੁਤ ਖਸਤਾ, ਇਹਨਾਂ ਦਾ ਕੋਈ ਵਿਚਾਰਿਆਂ ਦਾ ਕਮਾਉਣ ਵਾਲਾ ਨਹੀਂ ਹੈਗਾ।